ਪਾਸਪੋਰਟ ਆਫਿਸ, ਉਹ ਡਿਪਲੋਮੈਟਿਕ ਪਾਸਪੋਰਟ ਇਸ਼ੂ ਕਰਨਾ ਸੀ। ਉਹ ਅੱਜ ਸੈਟਰਡੇ ਕਰਕੇ ਇੱਥੋਂ ਤਾਂ ਖੁੱਲ ਗਿਆ, ਇੱਥੇ ਤਾਂ ਆਪਾਂ ਚਲਾ ਦਿੰਦੇ ਹਾਂ।
ਲੁਧਿਆਣੇ ਦੇ ਸਭ ਤੋਂ ਪੁਰਾਣੇ।
ਮੇਰੀ ਕਾਲਜ ਲੁਧਿਆਣਾ ਦੇ ਹੈ ਨਾ। ਕਿਤਾਬ ਹੈ forty-eight layers law ਸਰਕਾਰ।
ਕਾਫੀ ਸੇਲ ਵੀ ਹੋ ਰਹੀ ਹੈ ਸਰ।
ਐਕਚੁਅਲੀ ਅੰਗਰੇਜ਼ੀ ਦੀਆਂ ਬੈਸਟ ਸੈਲਰ ਸੀ ਉਹ।
ਹਾਂਜੀ।
ਜੀ, ਅ, ਅੱਜ ਪਟਿਆਲਾ ਵਿਖੇ ਭਾਸ਼ਾ ਵਿਭਾਗ ਦਾ ਜਿਹੜਾ ਸਮਾਪਤੀ ਸਮਾਰੋਹ ਹੈ, ਅ, ਹਰ ਸਾਲ ਨਵੰਬਰ ਜਿਹੜਾ ਅਸੀਂ ਅ, ਭਾਸ਼ਾ ਵਿਭਾਗ ਵੱਲੋਂ ਇਹ ਮਾਹ ਦਿਵਸ ਮਨਾਇਆ ਜਾਂਦਾ। ਅੱਜ ਉਸ ਦਾ ਜਿਹੜਾ ਸਮਾਪਤੀ ਸਮਾਰੋਹ ਹੈ, ਜਿਸ ਦੇ ਵਿੱਚ ਸਾਡੇ ਕਈ ਲੇਖਕਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਤੇ ਵੱਖ-ਵੱਖ ਸਕੂਲਾਂ ਦੇ ਬੱਚੇ, ਸ- ਖਾਸ ਕਰਕੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਆਏ ਸੀ ਤੇ ਬਹੁਤ ਵਧੀਆ ਇਹ ਜਿਹੜਾ ਸਮਾਗਮ ਹੋਇਆ। ਤੇ ਮੈਂ ਆਪ ਸਭ ਨੂੰ ਇਹੀ ਬੇਨਤੀ ਕਰਦਾ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਮੰਨਿਆ ਕਿ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ ਤੋਂ ਵੀ ਹੁਣ ਤਾਂ ਅਸੀਂ ਅੱਗੇ ਵੱਧ ਚੁੱਕੇ ਹਾਂ। ਹੁਣ ਤਾਂ ਰੀਲਾਂ ਦਾ ਤੀਹ ਸੈਕਿੰਡ, ਨੱਬੇ ਸੈਕਿੰਡ, ਸੱਠ ਸੈਕਿੰਡ ਵਾਲੇ ਯੁੱਗ ਵਿੱਚ ਜੀ ਰਹੇ ਹਾਂ, ਪਰ ਉਸ ਯੁੱਗ 'ਚ ਵੀ ਅ, ਅਸੀਂ ਜਿਹੜਾ ਸਾਡਾ ਸਭ ਤੋਂ ਵਧੀਆ ਦੋਸਤ ਹੈ, ਉਹ ਕਿਤਾਬ ਹੈ। ਤੁਸੀਂ ਹਮੇਸ਼ਾ ਦੇਖਿਆ ਹੋਊਗਾ ਕਿ ਸੋਸ਼ਲ ਮੀਡੀਆ ਦੇ ਬਾਰੇ ਆਪਾਂ ਕਹਿੰਦੇ ਕਿੰਨੇ ਉਹਦੇ ਔਗੁਣ ਹੈ, ਪਰ ਕਦੇ ਕਿਸੇ ਤੋਂ ਇਹ ਨਹੀਂ ਸੁਣਿਆ ਹੋਊਗਾ ਕਿ ਕਿਤਾਬ ਪੜ੍ਹ ਪੜ੍ਹਨ ਦਾ ਕੋਈ ਔਗੁਣ ਹੈ। ਕਿਤਾਬ ਪੜ੍ਹਨ ਦੇ ਸਿਰਫ ਗੁਣ ਹੀ ਗੁਣ ਹੈ ਤੇ ਆਪਾਂ ਆਪਣੀ ਕਿਤਾਬਾਂ ਨਾਲ ਜੁੜੀਏ। ਤੇ ਖਾਸ ਕਰਕੇ ਭਾਸ਼ਾ ਵਿਭਾਗ ਇੱਕ ਇੱਦਾਂ ਦੀ ਸੰਸਥਾ ਹੈ ਅ, ਜਿਸ ਦੀ ਬਹੁਤ ਵੱਡੀ ਦੇਣ ਸਿਰਫ ਪੰਜਾਬੀ ਇਤਿਹਾਸ ਜਾਂ ਸਾਡੇ ਅ, ਸਾਹਿਤ ਨੂੰ ਜਾਂ ਫਿਰ ਸਾਡੇ ਜਿਹੜੀ ਸਿੱਖ ਹਿਸਟਰੀ ਦੇ ਇਲਾਵਾ ਪੂਰੀ ਦੁਨੀਆ ਦਾ ਜਿਹੜਾ ਬੈਸਟ ਸਾਹਿਤ ਹੈ, ਉਹ ਇਸ ਸੰਸਥਾ ਨੇ ਉਸ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ, ਅਨੁਵਾਦ ਕਰਕੇ ਜਿਹੜੇ ਆ ਉਹ ਪੇਸ਼ ਕੀਤਾ ਪੰਜਾਬੀਆਂ ਦੇ ਲਈ। ਤੇ ਇਹ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਹੈ ਕਿ ਅਸੀਂ ਭਾਸ਼ਾ ਵਿਭਾਗ ਦੇ ਨਾਲ ਜੁੜੀਏ। ਤੇ ਜਿਸ ਉਰਦੂ, ਹਿੰਦੀ, ਸੰਸਕ੍ਰਿਤ ਵੀ ਜੀ ਸਾਡੀ ਇਹ ਵੀ ਭਾਸ਼ਾਵਾਂ ਨੇ, ਪਰ ਮਾਂ ਬੋਲੀ ਹਮੇਸ਼ਾ ਸਭ ਤੋਂ ਪ੍ਰਥਮ ਹੈ। ਤੇ ਪਰ ਪੰਜਾਬ ਦੇ ਵਿੱਚ ਜਿਹੜੀ ਸਾਡੀਆਂ ਹੋਰ ਵੀ ਭਾਸ਼ਾਵਾਂ ਹੈ, ਭਾਸ਼ਾ ਵਿਭਾਗ ਹਿੰਦੀ ਦੇ ਉੱਤੇ ਵੀ ਕੰਮ ਕਰਦਾ, ਉਰਦੂ ਦੇ ਉੱਤੇ ਵੀ ਕੰਮ ਕਰਦਾ, ਸੰਸਕ੍ਰਿਤ ਤੇ ਵੀ ਕੰਮ ਕਰਦਾ। ਤੇ ਅ, ਇਹੀ ਹੈ ਕਿ ਜੀ ਤੁਸੀਂ ਸਭ ਇਸ ਸੰਸਥਾ ਦੇ ਨਾਲ ਜ਼ਰੂਰ ਜ਼ਰੂਰ ਜੁੜੋ। ਬਹੁਤ ਧੰਨਵਾਦ ਆਪ ਸਭ ਦਾ।
ਬੈਂਸ ਸਾਹਿਬ, ਨਗਰ ਨਿਗਮ ਚੋਣਾਂ ਆ ਰਹੀਆਂ ਨੇ, ਸਾਹਿਬਜ਼ਾਦਿਆਂ ਦਾ ਵੀ ਦਿਹਾੜਾ ਹੈ ਉਸ ਸਮੇਂ ਤੇ ਲੱਗ ਰਿਹਾ ਕਿ ਕਰਵਾਉਣੀ ਚਾਹੀਦੀ ਹੈ।
ਮੈਂ ਦੇਖੋ ਜੀ, ਅ, ਅੱਜ ਮੈਂ ਭਾਸ਼ਾ ਵਿਭਾਗ ਦੇ ਇਸ ਸਮਾਗਮ ਤੇ ਆਇਆ, ਤੁਹਾਡੇ ਸ਼ਹਿਰ 'ਚ ਆਇਆ। ਤੇ ਦੂਜੀ ਗੱਲ ਇਹ ਹੈ ਕਿ ਅ, ਜੋ ਮੇਰਾ ਡੋਮੇਨ ਨਹੀਂ ਹੈ, ਮੇਰੀ ਹਮੇਸ਼ਾ ਤੋਂ ਆਦਤ, ਤੁਸੀਂ ਅੱਗੇ ਵੀ ਦੇਖਿਆ ਰਹੂਗਾ, ਤੁਸੀਂ ਮੇਰੇ ਮਹਿਕਮਿਆਂ ਸੰਬੰਧਿਤ, ਚਾਹੇ ਉਹ ਸਿੱਖਿਆ ਵਿਭਾਗ ਹੈ, ਉਹਦੇ ਸੰਬੰਧਿਤ ਹੈ, ਜ਼ਰੂਰ ਕੋਈ ਪੁੱਛ ਸਕਦੇ ਹੋ। ਅ, ਜਿੰਨੀ ਕੁ ਮੇਰੀ ਜਾਣਕਾਰੀ ਹੈ, ਜੋ ਤੁਸੀਂ ਪ੍ਰਸ਼ਨ ਪੁੱਛਿਆ ਕਿ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਜਿਹੜੇ ਆ ਉਸ ਦੇ ਨਿਰਦੇਸ਼ਾਂ ਦੇ ਉੱਤੇ ਹੋ ਰਹੀ ਹੈ ਇਹ ਇਸ਼ੂ, ਪਰ ਆਲਰੇਡੀ ਸਰਕਾਰ ਦੇ ਧਿਆਨ 'ਚ ਹੈ, ਜ਼ਰੂਰ ਇਸ
ਸਿੱਖਿਆ ਦੀ ਗੱਲ ਕੀਤੀ ਹੈ, ਕਈ ਸਕੂਲ ਅਜੇ ਵਾਂਝੇ ਰਹਿੰਦੇ ਨੇ ਸਮਾਰਟ ਰੂਮ ਤੋਂ ਤੇ ਉਸ
ਮੈਂ ਮੈਂ ਦੋਸਤ ਹਮੇਸ਼ਾ ਇਹ ਕਹਿੰਦਾ ਕਿ ਦੇਖੋ, ਪੰਜਾਬ ਦੇ ਵਿੱਚ ਲਗਭਗ ਵੀਹ ਹਜ਼ਾਰ ਸਕੂਲ ਹੈ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਜ਼ਿੰਮੇਵਾਰੀ ਆਪ ਸਭ ਨੇ ਸਾਨੂੰ ਸੌਂਪੀ ਤੇ ਮੇਰੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਜੀ ਨੇ ਸਿੱਖਿਆ ਮਹਿਕਮੇ ਦੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪਾਈ। ਪਹਿਲੀ ਗੱਲ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਹੈ, ਉਹਨਾਂ ਦਾ ਧੰਨਵਾਦ। ਤੁਸੀਂ ਇਹ ਦੇਖੋ ਕਿ ਸਾਡੇ ਲਗਭਗ ਇੱਕ ਤਿਹਾਈ ਸਕੂਲ, ਅੱਠ ਨੌ ਹਜ਼ਾਰ ਸਕੂਲ ਇੱਦਾਂ ਦਾ ਸੀ ਜਿਹਦੇ ਚਾਰ ਦੀਵਾਰੀ ਨਹੀਂ ਸੀ। ਲੱਖਾਂ ਦੀ ਤਾਦਾਦ 'ਚ ਬੱਚੇ ਜ਼ਮੀਨ ਤੇ ਬੈਠਦੇ ਸੀ, ਦਰੀਆਂ ਤੇ, ਉਹਨਾਂ ਦੇ ਬੈਠਣ ਲਈ ਫਰਨੀਚਰ ਨਹੀਂ ਸੀ। ਅੱਜ ਮੈਂ ਤੁਹਾਨੂੰ ਇਸ ਗੱਲ ਨਾਲ ਮਾਣ ਨਾਲ ਕਹਿ ਸਕਦਾ ਕਿ ਅਸੀਂ ਅੱਜ ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ ਬਣਾਈ ਹੈ। ਅੱਜ ਪੰਜਾਬ ਦਾ ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। ਦਸ ਹਜ਼ਾਰ ਨਵੇਂ ਕਲਾਸਰੂਮ ਬਣਾਏ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਥਰੂਮ ਬਣਾਏ ਹੈ। ਅਸੀਂ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ, ਜਿਨ੍ਹਾਂ ਦੇ ਵਿੱਚੋਂ ਲਗਭਗ ਤੀਹ ਜਿਹੜੇ ਇਸ ਵਕਤ ਬਣ ਕੇ ਤਿਆਰ ਹੋ ਗਏ ਅਤੇ ਪੰਦਰਾਂ ਦਾ ਉਦਘਾਟਨ ਹੋ ਗਿਆ, ਪੰਦਰਾਂ ਦਾ ਅਗਲੇ ਇੱਕ ਦੋ ਮਹੀਨੇ 'ਚ ਉਦਘਾਟਨ ਹੋ ਜਾਊਗਾ। ਸਰਕਾਰੀ ਸਕੂਲਾਂ 'ਚ ਬੱਸ ਸਰਵਿਸ, ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਰਕਾਰੀ ਸਕੂਲਾਂ 'ਚ ਵਾਈਫਾਈ, ਸਰਕਾਰੀ ਸਕੂਲਾਂ 'ਚ ਸਫਾਈ ਸੇਵਕ। ਜਿਹੜੀਆਂ ਕਿਤਾਬਾਂ ਪੁਸਤਕਾਂ ਸਤੰਬਰ ਅਕਤੂਬਰ 'ਚ ਮਿਲਦੀਆਂ ਸੀ, ਹੁਣ ਉਹ ਅਪ੍ਰੈਲ ਮਈ ਮਹੀਨੇ 'ਚ ਮਿਲ ਜਾਂਦੀਆਂ। ਜਿਹੜੀ ਵਰਦੀਆਂ ਨਵੰਬਰ ਦਸੰਬਰ ਆ ਜਾਂਦਾ ਸੀ, ਉਹ ਵਰਦੀਆਂ ਹੁਣ ਪਹਿਲੇ ਜਿਹੜਾ ਹੈ ਜੂਨ ਜੁਲਾਈ ਤੱਕ ਜਿਹੜੇ ਹੈ ਸਮਾਪਤ ਹੋ ਜਾਂਦੀਆਂ। ਇਸ ਤੋਂ ਇਲਾਵਾ ਅਸੀਂ ਆਪਣੇ ਟੀਚਰਸ ਟ੍ਰੇਨਿੰਗ ਦੇ ਉੱਤੇ ਆਪਣੇ ਅਧਿਆਪਕਾਂ ਨੂੰ, ਪਹਿਲੀ ਵਾਰੀ ਹੈ ਕਿ ਮੰਤਰੀ ਵਿਦੇਸ਼ ਦੌਰੇ ਤੇ ਨਹੀਂ ਜਾ ਰਹੇ, ਸਾਡੇ ਅਧਿਆਪਕ, ਅਸੀਂ ਆਪਣੇ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਅਹਿਮਦਾਬਾਦ ਭੇਜਿਆ। ਇਹ ਸਾਰਾ ਕੰਮ ਤੁਸੀਂ ਆਪ, ਜੋ ਤੁਸੀਂ ਸਵਾਲ ਪੁੱਛਿਆ, ਜਿਹੜੀ ਵੀ ਲਿਸਟ ਰਹਿੰਦੀ ਹੈ ਤੁਹਾਡੇ ਕੋਲ ਵੀ, ਉਹ ਮੈਨੂੰ ਜ਼ਰੂਰ ਦੱਸੋ। ਅਸੀਂ ਇਹ ਰਲ ਮਿਲ ਕੇ ਹੀ ਹੋਣਾ ਕੰਮ। ਜਿੱਥੇ ਵੀ ਤੁਹਾਨੂੰ ਕੋਈ ਕਮੀ ਲੱਗਦੀ ਹੈ, ਉਹ ਅੱਜ ਮੈਂ ਆਖਾਂ ਜੇ ਮੈਂ ਸਾਰੇ ਸਕੂਲ ਠੀਕ ਕਰਤੇ, ਨਹੀਂ, ਵੀਹ ਹਜ਼ਾਰ ਸਕੂਲ ਇੱਕ ਲੰਬਾ ਸਫ਼ਰ ਹੈ, ਇੱਕ ਲੰਬਾ ਪੈਂਡਾ ਤੈਅ ਕਰਨਾ ਪੈਣਾ, ਪਰ ਅਸੀਂ ਕਮਿਟਡ ਹਾਂ। ਬਹੁਤ ਸੁਧਾਰ ਆਇਆ। ਤੁਸੀਂ ਜਾ ਕੇ ਸਕੂਲਾਂ 'ਚ ਦੇਖੋ, ਤੁਹਾਨੂੰ ਦਸ ਸਕੂਲਾਂ ਦੇ ਵਿੱਚ ਕਿਸੇ ਵੀ ਕਿਸੇ ਵੀ ਪਾਸੇ ਤੁਸੀਂ ਕੋਈ ਵੀ ਦਸ ਸਰਕਾਰੀ ਸਕੂਲ ਲੈ ਲਿਓ, ਤੁਹਾਨੂੰ ਅੱਠ ਦੇ ਵਿੱਚ ਕੋਈ ਨਾ ਕੋਈ ਕੰਮ ਹੁੰਦਾ ਮਿਲੂਗਾ।